ਸਾਡੀ ਟੀਮ ਪਹੁੰਚੀ ਹੈ ਜੀ ਅੱਜ ਜ਼ਿਲ੍ਹਾ ਅੰਮ੍ਰਿਤਸਰ ਦਾ ਪਿੰਡ ਆ ਇਹ ਉਦੋਕੇ, ਜਿੱਥੇ ਗੁਰਦੁਆਰਾ ਨਾਗਿਆਣਾ ਸਾਹਿਬ ਸਥਿਤ ਹੈ। ਇਹ ਉਸੇ ਪਿੰਡ ਦੇ ਡੇਰੇ ਨੇ ਜਿੱਥੇ ਅਸੀਂ ਪਹੁੰਚੇ ਹਾਂ। ਇੱਕ ਗਰੀਬ ਫੈਮਿਲੀ ਆ, ਇੱਕ ਸਾਡੀ ਭੈਣ ਆ, ਜਿਹਦੇ ਘਰ ਦੇ ਹਾਲਾਤ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ। ਬੀਤੇ ਦਿਨੀ ਜਿਹੜੀਆਂ ਕਾਫੀ ਬਾਰਿਸ਼ਾਂ ਹੋਈਆਂ ਨੇ, ਮੀਂਹ ਪਏ ਨੇ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਬਹੁਤ ਹੀ ਮਾਰ ਮਾਰੀ ਆ ਹੜ੍ਹਾਂ ਨੇ, ਔਰ ਜਿਹੜੇ ਹੜ੍ਹ ਪੀੜਤ ਇਲਾਕੇ ਨੇ ਉਹਦੇ ਵਿੱਚ ਸਮੇਂ-ਸਮੇਂ ਤੇ ਸਾਡੇ ਦਾਨੀ ਸੱਜਣ ਵੀਰ ਪਹੁੰਚ ਰਹੇ ਨੇ। ਹੜ੍ਹ ਦੇ ਪ੍ਰਭਾਵਿਤ ਇਲਾਕਿਆਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਉਹਨਾਂ ਦੇ ਮੁਸ਼ਕਲਾਂ ਦੇ ਵਿੱਚੋਂ ਬਾਹਰ ਕੱਢ ਰਹੇ ਨੇ। ਸੋ ਇਸੇ ਤਰ੍ਹਾਂ ਹੀ ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਉਦੋਕੇ, ਜ਼ਿਲ੍ਹਾ ਅੰਮ੍ਰਿਤਸਰ ਦਾ ਇਹ ਪਿੰਡ ਆ। ਔਰ ਇਸ ਭੈਣ ਦੇ ਹਾਲਾਤ ਇਹ ਨੇ ਕਿ ਇਹ ਦੋਵੇਂ ਬਜ਼ੁਰਗ ਜੋੜਾ ਆ, ਜਿਹੜੇ ਕਿ ਮਿਹਨਤ ਕਰਦੇ ਨੇ, ਦਿਹਾੜੀ ਦੱਪਾ ਕਰਦੇ ਨੇ, ਤੇ ਜਿਹੜੇ ਇਹਨਾਂ ਦੇ ਘਰ ਦੇ ਹਾਲਾਤ ਆ ਬਹੁਤ ਹੀ ਮੰਦਭਾਗੇ ਆ। ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਭੈਣ ਦੀ ਛੱਤ ਡਿੱਗ ਚੁੱਕੀ ਆ, ਪਰ ਇਹਨੇ ਆ ਬਾਹਰ ਇੱਕ ਛੋਟਾ ਜਿਹਾ ਢਾਰਾ ਆ, ਟੀਨਾਂ ਪਈਆਂ ਨੇ ਉੱਤੇ, ਜਿੱਥੇ ਆਪਣਾ ਸਾਰਾ ਸਮਾਨ ਰੱਖਿਆ ਆ ਤੇ ਰਹਿ ਰਹੀ ਆ। ਪਰ ਇਹ ਭੈਣ ਨੇ ਇਹ ਵੀ ਦੱਸਿਆ ਸਾਨੂੰ ਆਫ ਕੈਮਰਾ ਕਿ ਮੈਂ ਕਿਸੇ ਦੇ ਘਰ ਜਾ ਕੇ ਸੌਂਦੀ ਆ। ਬਹੁਤ ਭਾਰੀ ਬਰਸਾਤਾਂ ਦੇ ਵਿੱਚ ਕਾਫੀ ਮੁਸ਼ਕਲ ਦੇ ਨਾਲ ਟਾਈਮ ਕੱਢਿਆ। ਤੁਹਾਨੂੰ ਘਰ ਦੇ ਹਾਲਾਤ ਵਿਖਾਉਣ ਜਾ ਰਹੇ ਹਾਂ। ਜਿਹੜਾ ਕਮਰਾ ਇਹਨਾਂ ਦਾ ਡਿੱਗ ਚੁੱਕਾ ਆ ਉਹ ਵੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਬਾਹਰੋਂ ਹੀ ਹਾਲਾਤ ਵੇਖਣ ਨੂੰ ਪਤਾ ਚੱਲਦੇ ਨੇ ਕਿ ਇਹਦੀ ਹਾਲਾਤ ਕੀ ਆ ਮਕਾਨ ਦੀ। ਇਹ ਖਸਤਾ ਹਾਲਤ ਆ, ਰਹਿਣ ਦੇ ਯੋਗ ਵੀ ਨਹੀਂ ਹੈਗਾ। ਔਰ ਇਸ ਭੈਣ ਦੀ ਸਮਰੱਥਾ ਇਹ ਆ ਕਿ ਵਿਚਾਰੀ ਆਪਣੀ ਛੱਤ ਨਹੀਂ ਪਾ ਸਕਦੀ। ਸੋ ਤੁਹਾਨੂੰ ਭੈਣ ਨਾਲ ਵੀ ਮਿਲਾਵਾਂਗੇ। ਪਹਿਲਾਂ ਤੁਹਾਨੂੰ ਇਹ ਕਮਰਾ ਦਿਖਾਉਣ ਜਾ ਰਹੇ ਹਾਂ, ਜਿਹੜੇ ਮੀਂਹਾਂ ਦੇ ਦਿਨਾਂ ਦੇ ਵਿੱਚ ਛੱਤ ਡਿੱਗ ਚੁੱਕੀ ਆ, ਬਿਲਕੁਲ ਮਲਬਾ ਬਣਿਆ ਹੋਇਆ ਆ, ਸਾਰਾ ਮਿੱਟੀ ਦਾ ਢੇਰ ਥੱਲੇ ਲੱਗਿਆ ਆ। ਔਰ ਭੈਣ ਨੇ ਇੰਨੀ ਗਨੀਮਤ ਆ ਕਿ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਇਹਨਾਂ ਦਾ। ਇਹਨਾਂ ਨੇ ਆਪਣਾ ਸਮਾਨ ਕੱਢ ਕੇ ਉਸ ਢਾਰੇ ਵਿੱਚ ਰੱਖਿਆ ਹੋਇਆ ਆ ਔਰ ਇਹ ਕਿਸੇ ਦੇ ਘਰ ਰਾਤ ਨੂੰ ਸੌਂਦੇ ਨੇ ਜਾ ਕੇ, ਔਰ ਸਮਾਨ ਇਹਨਾਂ ਨੇ ਢਾਲੇ ਦੇ ਵਿੱਚ ਰੱਖਿਆ ਹੋਇਆ ਆ। ਤੁਹਾਨੂੰ ਦਿਖਾ ਰਹੇ ਹਾਂ ਕਿ ਤੁਸੀਂ ਸਾਰੇ ਘਰ ਦੀ ਹਾਲਤ ਵੇਖ ਸਕਦੇ ਹੋ। ਤੁਹਾਨੂੰ ਉਸ ਭੈਣ ਨਾਲ ਵੀ ਮਿਲਾਉਂਦੇ ਆ, ਜਿਹੜਾ ਕਿ ਇੱਕ ਬਜ਼ੁਰਗ ਜੋੜਾ ਆ, ਜਿਨ੍ਹਾਂ ਦਾ ਇੱਕ ਬੱਚਾ ਆ, ਉਹ ਸ਼ਾਇਦ ਕਿਤੇ ਰਿਸ਼ਤੇਦਾਰਾਂ ਦੇ ਕੋਲ ਰਹਿੰਦਾ ਆ, ਇਹਨਾਂ ਆਫ ਕੈਮਰਾ ਦੱਸਿਆ। ਆਓ ਤੁਹਾਨੂੰ ਮਿਲਾਉਂਦੇ ਆ ਇਸ ਭੈਣ ਦੇ ਨਾਲ ਤੇ ਗੱਲਬਾਤ ਕਰਦੇ ਆ। ਕੀ ਨਾਂ ਹੈ ਮਾਤਾ ਜੀ ਤੁਹਾਡਾ?
ਪਰਮਜੀਤ ਕੌਰ।
ਤੁਸੀਂ ਇਸ ਘਰ ਵਿੱਚ ਕਿੰਨੇ ਮੈਂਬਰ ਰਹਿਣ ਡਏ ਹੋ?
ਅਸੀਂ ਦੋਵੇਂ ਜੀ ਹਾਂ। ਕਾਕਾ ਸਾਡਾ ਰਿਸ਼ਤੇਦਾਰਾਂ ਦੇ ਗਿਆ ਵਾ ਤੇ ਦਿਹਾੜੀ ਲਾਉਣ ਜਾਂਦੇ ਕਿਤੇ, ਉਹਨਾਂ ਨੂੰ ਦਿਹਾੜੀ ਮਿਲਦੀ ਤੇ ਕਿਤੇ ਨਹੀਂ ਵੀ ਮਿਲਦੀ। ਤੇ ਜਦੋਂ ਰਾਤ ਛੱਤ ਡਿੱਗਣ ਲੱਗੀ ਸੀ, ਫਿਰ ਇੱਕ ਦੋ ਬਾਲਾ ਡਿੱਗਿਆ ਤੇ ਫਿਰ ਅਸੀਂ ਰਾਤ ਉੱਠ ਕੇ ਬਾਹਰ ਆ ਗਏ ਹਾਂ ਤੇ ਉਦੋਂ ਬਾਅਦ ਫਿਰ ਕਮਰਿਆਂ ਦੀਆਂ ਛੱਤਾਂ ਡਿੱਗਣੀਆਂ ਸ਼ੁਰੂ ਹੋ ਗਈਆਂ ਵਾ।
ਤੇ ਫਿਰ ਜਦੋਂ ਡਿੱਗਣੀਆਂ ਸ਼ੁਰੂ ਹੋ ਗਈਆਂ ਤੇ ਸਮਾਨ ਬਚ ਗਿਆ ਸੀ ਕਿ ਜਾਂ ਥੱਲੇ ਆ ਗਿਆ?
ਸਮਾਨ ਅਸੀਂ ਜਦੋਂ ਲੱਗਣ ਲੱਗੀਆਂ ਡਿੱਗੀਆਂ, ਫਿਰ ਅਸੀਂ ਛੇਤੀ ਨਾਲ ਰਾਤੋਂ ਰਾਤ ਮੀਂਹ ਵਰਦੇ 'ਚ ਕੱਢ ਕੇ ਸਾਰਾ ਢਾਰੇ ਦੇ ਵਿੱਚ ਰੱਖਿਆ ਵਾ। ਦੂਜਾ ਸਮਾਨ ਸਾਡੇ ਕੋਲ ਨਹੀਂ ਨਿਕਲਿਆ, ਉਹ ਅਸੀਂ ਨਹੀਂ ਕੱਢਿਆ। ਬਾਕੀ ਅਸੀਂ ਸਭ ਆਪਣਾ ਵੀ ਜੋ ਸਾਡੇ ਬਿਸਤਰੇ, ਜੋ ਆਪਣਾ ਖਾਣ ਪੀਣ ਦਾ ਸਭ ਢਾਰੇ ਦੇ ਵਿੱਚ ਰੱਖਿਆ ਗਿਆ ਹੈਗਾ। ਰਾਤੋਂ ਰਾਤ ਰੱਖਿਆ, ਜਦੋਂ ਇੱਕ ਦੋ ਬਾਲਾ ਡਿੱਗਣ ਲੱਗਾ, ਉਸੇ ਵੇਲੇ ਰਾਤੋਂ ਰਾਤ ਸਮਾਨ ਸ਼ੁਰੂ ਕੱਢਣਾ ਕੀਤਾ ਤੇ ਰਾਤ ਫਿਰ ਛੱਤਾਂ ਡਿੱਗ ਪਈਆਂ ਸਾਡੀਆਂ ਦੋਵੇਂ।
ਤੇ ਜਦੋਂ ਮੀਂਹ ਨਹੀਂ ਪੈਂਦੇ ਸੀ, ਉਦੋਂ ਵੀ ਮਕਾਨ ਦੀ ਇਹੀ ਹਾਲਤ ਸੀ ਕਿ ਉਦੋਂ ਥੋੜਾ ਠੀਕ ਸੀ ਕਿ ਮੀਂਹਾਂ 'ਚ ਹੀ ਇਹ ਡਿੱਗਾ ਆ?
ਮੀਂਹਾਂ 'ਚ ਜ਼ਿਆਦਿਆਂ 'ਚ ਡਿੱਗ ਪਏ ਆ।
ਪਹਿਲੇ ਚੋਂਦੇ ਸੀਗੇ?
ਹਾਂਜੀ, ਉਦੋਂ ਬਹੁਤ ਜ਼ਿਆਦਾ ਚੋਂਦੇ ਸੀਗੇ। ਇਹ ਵੀ ਉਦੋਂ ਵੀ ਵੜਨ ਨੂੰ ਅੰਦਰਾਂ 'ਚ ਜੀਅ ਨਹੀਂ ਕਰਦਾ। ਹੁਣ ਬਾਕੀ ਅਖੀਰੀ ਜ਼ਿਆਦੀਆਂ ਮੀਂਹਾਂ ਦੇ ਵਿੱਚ ਨਾ ਇਹ ਛੱਤਾਂ ਡਿੱਗ ਪਈਆਂ ਵਾ।
ਤੇ ਮਾਤਾ ਜੀ, ਜਿੱਦਾਂ ਕੱਚੇ ਕੋਠਿਆਂ ਦੀਆਂ ਗਰਾਂਟਾਂ ਮਿਲਦੀਆਂ ਨੇ, ਤੁਸੀਂ ਕਿਸੇ ਮੋਤਬਰ ਨਾਲ, ਪਿੰਡ ਦੇ ਸਰਪੰਚ ਨਾਲ ਗੱਲ ਨਹੀਂ ਕੀਤੀ? ਕਿਸੇ ਨੇ ਕੋਈ ਤੁਹਾਡਾ ਫਾਰਮ ਨਹੀਂ ਭਰਿਆ?
ਸਾਡੇ ਕਿਸੇ ਨੇ ਨਹੀਂ ਸੁਣੀ। ਖਰੇ ਗੱਲ ਕੀਤੀ, ਕਿਸੇ ਨੇ ਸੁਣੀ ਨਹੀਂ, ਨਾ ਸਾਡੇ ਨੇ ਕਿਸੇ ਨੇ ਆਵਾਜ਼ ਪੁੱਛੀ ਆ। ਜ਼ੋਰ ਬਥੇਰਾ ਲਾਇਆ, ਪਰ ਸਾਡੀ ਕਿਸੇ ਨੇ ਨਾ ਆਵਾਜ਼ ਪੁੱਛੀ ਆ ਤੇ ਨਾ ਸਾਡੇ ਵੱਲ ਕਿਸੇ ਨੇ ਵੇਖਿਆ ਹੀ ਆ ਤੇ ਨਾ ਗਰੰਟਾਂ ਸਾਡੀਆਂ ਕਿਸੇ ਨੇ ਵੀ ਕੀਤੀਆਂ ਹੀ ਆ।
ਤੇ ਹੁਣ ਫਿਰ ਜਦੋਂ ਇਹ ਛੱਤ ਡਿੱਗ ਪਈ ਆ ਤੇ ਤੁਸੀਂ ਢਾਰੇ 'ਚ ਰਹਿ ਰਹੇ ਹੋ ਜਾਂ ਤੁਸੀਂ ਦੱਸਿਆ ਕਿ ਮੈਂ ਆਪਣੀ ਦਰਾਣੀ ਦੇ ਘਰ ਸੌਂਦੀ ਆ, ਤੇ ਇਹ ਹੁਣ ਛੱਤ ਤੁਸੀਂ ਪਾਉਣ ਦੇ ਸਮਰੱਥ ਹੈਗੇ ਹੋ?
ਨਹੀਂ ਮੈਡਮ ਜੀ, ਅਸੀਂ ਪਾਉਣ ਦੇ ਸਮਰੱਥ ਹੈ ਨਹੀਂ ਗੇ। ਦਰਾਣੀ ਦੇ ਘਰ, ਮੈਂ ਆਪਣੇ ਘਰ ਰਾਤ ਰਹਿੰਦੀ ਹਾਂ ਤੇ ਸਾਡੇ ਕੋਲ ਪੈ ਨਹੀਂ ਸਕਦੀ ਤੇ ਨਾ ਇਹ ਪੈਣੀ ਆ।
ਤੁਸੀਂ ਕੀ ਕਰਦੇ ਹੋ, ਕੀ ਕੰਮ ਕਰਦੇ ਹੋ ਤੇ ਤੁਹਾਡੇ ਹਸਬੰਡ ਕੀ ਕੰਮ ਕਰਦੇ ਨੇ?
ਮੈਡਮ ਜੀ, ਅਸੀਂ ਕਰਦੇ ਹਾਂ ਗੁਰਦੁਆਰੇ ਸੇਵਾ। ਹਰਮਨ ਉਹ ਕਰਦੇ ਆਪਣੀ ਦਿਹਾੜੀ ਦੱਪਾ, ਕਦੇ ਮਿਲਦੀ, ਕਦੀ ਨਹੀਂ ਮਿਲਦੀ। ਤੇ ਇਹ ਕਰਕੇ ਗੁਰਦੁਆਰੇ ਲਿਆ ਕੇ ਰੋਟੀ ਪਾਣੀ ਖਾ ਲਈਦਾ ਵਾ। ਤੇ ਇਹ ਆ ਵੀ ਸਾਡੇ ਕੋਠਿਆਂ ਦਾ ਜਿਹੜਾ ਕਿ ਨਹੀਂ, ਇਹ ਵੀ ਛੱਤਾਂ ਪੈਣੀਆਂ ਚਾਹੀਦੀਆਂ ਵਾ ਤੇ ਸਾਡੀ ਨਹੀਂ ਪਹੁੰਚ ਪੈਣ ਦੀ।
ਫਿਰ ਜਿੱਦਾਂ ਮਕਾਨ ਦੇ ਹਾਲਾਤ ਨੇ, ਛੱਤ ਡਿੱਗ ਚੁੱਕੀ ਆ ਬਿਲਕੁਲ ਤੇ ਰਹਿਣ ਦੇ ਕਾਬਲ ਨਹੀਂ ਇਹ ਘਰ ਹੈਗਾ, ਤੇ ਕੀ ਤੁਹਾਨੂੰ ਰਾਤ ਨੂੰ ਨੀਂਦ ਆ ਜਾਂਦੀ ਹੈ?
ਨਹੀਂ, ਸਾਨੂੰ ਰਾਤ ਨੀਂਦ ਨਹੀਂ ਆਉਂਦੀ। ਮੈਂ ਆਪਣੀ ਦਰਾਣੀ ਵੱਲ ਤੇ ਦੇਰ ਵੱਲ ਰਾਤ ਰਹਿੰਦੀ ਹਾਂ, ਉੱਧਰ ਰਾਤ ਕੱਟਦੇ ਹਾਂ। ਤੇ ਉਹ ਵੀ ਜਿੱਥੇ ਕਿਤੇ ਕੰਮ ਕਰ ਦੇਣ, ਕਿਸੇ ਵੇਲੇ ਰਾਤ ਉੱਥੇ ਰਹਿ ਪੈਂਦੇ ਆ ਤੇ ਕਿਸੇ ਵੇਲੇ ਘਰ ਆ ਜਾਂਦੇ ਆ। ਤੇ ਇਹ ਕਰਕੇ ਵੀ ਘਰ ਵੀ ਨਹੀਂ ਖਲੋਣ ਨੂੰ ਜੀਅ ਕਰਦਾ, ਨਾ ਅੰਦਰ ਵੜਨ ਨੂੰ ਜੀਅ ਕਰਦਾ ਵਾ। ਅੱਧਾ ਸਮਾਨ ਸਾਡਾ ਢਾਰੇ 'ਚ ਪਿਆ ਵਾ ਅਜੇ ਅੰਦਰ, ਅੱਧਾ ਸਾਡਾ ਸਮਾਨ ਉੱਥੇ ਪਿਆ, ਸਾਡਾ ਕੱਢਿਆ ਨਹੀਂ ਸਾਡੇ ਕੋਲ ਜਾਂਦਾ ਤੇ ਨਾ ਹੀ ਕੱਢਿਆ ਹੀ ਆ। ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਸਾਡੀ ਹੱਥ ਜੋੜ ਕੇ ਇਹੋ ਬੇਨਤੀ ਆ ਵੀ ਸਾਡੀਆਂ ਛੱਤਾਂ ਪੈ ਜਾਣ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਇਹੋ ਭੈਣ ਭਰਾਵਾਂ ਦੇ ਅਗਾੜੀ ਅਸੀਂ ਬੇਨਤੀ ਕਰਦੇ ਹਾਂ।
ਕਿਹੜੀ ਕੌਮ ਨਾਲ ਤੁਸੀਂ ਸੰਬੰਧਿਤ ਹੋ?
ਅਸੀਂ ਛੋਟੇ ਜੱਟ ਗਰੀਬ ਆ, ਕੋਈ ਪੈਲੀ ਬੰਨਾ ਨਹੀਂ ਸਾਡਾ ਹੈਗਾ ਤੇ ਨਾ ਪੈਲੀ ਬੰਨੇ 'ਚ ਅਸੀਂ ਅਜੇ ਹਾਕੀ ਆਂ ਕਿਸੇ 'ਚ ਹੈਗੇ ਵੀ ਜਾਂ ਸਾਨੂੰ ਕਿਤੇ ਮਿਲਣਾ ਕਿ ਨਹੀਂ ਮਿਲਣਾ। ਜਦੋਂ ਹੈ ਹੀ ਨਹੀਂ ਵੀ ਸਾਡਾ ਮਿਲਣਾ ਕਿੱਥੋਂ ਸਾਨੂੰ। ਤੇ ਉਹ ਮਿਹਨਤ ਮਜ਼ਦੂਰੀ ਕਰਕੇ ਆਪਣੀ ਰੋਟੀ ਖਾਈਦੀ ਆ ਤੇ ਛੱਤਾਂ ਨਹੀਂ ਅਸੀਂ ਪਾਉਣ ਜੋਗੇ, ਨਹੀਂ ਅਸੀਂ ਕਮਰੇ ਤਿਆਰ ਕਰਨ ਜੋਗੇ। ਹਾਰ ਹੰਭ ਕੇ ਕਮਰੇ ਸਾਡੇ ਪਹਿਲਾਂ ਚੋਂਦੇ ਸੀ, ਐਰਕਾਂ ਜ਼ਿਆਦਾ ਮੀਂਹਾਂ ਦੇ ਵਿੱਚ ਆਣ ਕੇ, ਹੜ੍ਹ ਆਣ ਕੇ ਤੇ ਛੱਤਾਂ ਸਾਡੀਆਂ ਪਈਆਂ ਡਿੱਗ। ਜਦੋਂ ਇੱਕ ਦੋ ਬਾਲਾ ਡਿੱਗਿਆ, ਅਸੀਂ ਬਾਹਰ ਆ ਗਏ ਹਾਂ। ਜਿੰਨਾ ਸਮਾਨ ਸਾਡੇ ਕੋਲ ਡਿੱਗੇ ਤੋਂ ਅੰਦਰੋਂ ਨਿਕਲ ਗਿਆ, ਨਿਕਲ ਗਿਆ, ਬਾਕੀ ਸਾਡੇ ਕੋਲ ਨਹੀਂ ਕੱਢਿਆ ਗਿਆ।
ਕਿਹੜੇ ਗੁਰਦੁਆਰਾ ਸਾਹਿਬ ਸੇਵਾ ਕਰਦੇ ਹੋ?
ਨਾਗਿਆਣਾ ਸਾਹਿਬ ਕਰਦੇ ਸੇਵਾ। ਉਹ ਆਪਣੇ ਉੱਥੇ ਜਾ ਕੇ ਰੋਟੀ ਪਾਣੀ ਖਾ ਆਈਦਾ ਤੇ ਕੁਛ ਲੈ ਆਈਦਾ ਵਾ।
ਤੁਹਾਡਾ ਕੋਈ ਫੋਨ ਨੰਬਰ ਹੈਗਾ?
ਫੋਨ ਨੰਬਰ ਹੈਗਾ ਸਾਡਾ, ਤੇ ਪਰਮਜੀਤ ਕੌਰ ਮੇਰਾ ਨਾਮ ਆ, ਪਰ ਮੈਂ ਥੋੜ੍ਹਾ ਪੜ੍ਹੀ ਆ ਤੇ ਫੋਨ ਨੰਬਰ ਮੇਰੇ ਕੋਲ ਬੋਲ ਨਹੀਂ ਮੈਂ ਸਕਦੀ।
ਸੋ ਇਹ ਭੈਣ ਆ ਜੀ, ਜੱਟ ਫੈਮਿਲੀ ਨੂੰ ਬਿਲੋਂਗ ਕਰਦੇ ਆ, ਕਿਸਾਨ ਨੇ। ਕਹਿੰਦੇ ਨੇ ਕਿ ਕਿਸਾਨ ਅੰਨਦਾਤਾ ਆ, ਜੋ ਕਿਸੇ ਨੂੰ ਅੰਨ ਦਿੰਦਾ ਆ, ਰੋਟੀ ਦਿੰਦਾ ਆ। ਇਹ ਅੰਨਦਾਤੇ ਦਾ ਇਹ ਹਾਲ ਆ ਕਿ ਤੁਸੀਂ ਦੇਖ ਸਕਦੇ ਹੋ, ਮਕਾਨ ਇਹਨਾਂ ਦਾ ਡਿੱਗ ਚੁੱਕਾ, ਛੱਤਾਂ ਇਹਨਾਂ ਦੀਆਂ ਢਹਿ ਢੇਰੀ ਹੋ ਚੁੱਕੀਆਂ ਨੇ। ਲੋਕਾਂ ਦੇ ਘਰ ਇਹ ਰਹਿ ਰਹੇ ਨੇ ਔਰ ਮਿਹਨਤ ਮਜ਼ਦੂਰੀ ਕਰਦੇ ਨੇ, ਗੁਰਦੁਆਰਾ ਸਾਹਿਬ ਤੋਂ ਇਹ ਰੋਟੀ ਖਾ ਰਹੇ ਨੇ ਔਰ ਪੈਲੀ ਬੰਨਾ ਇਹਨਾਂ ਦਾ ਬਿਲਕੁਲ ਨਹੀਂ ਹੈਗਾ। ਕਹਿਣ ਨੂੰ ਇਹ ਕਿਸਾਨ ਨੇ, ਕਿਸਾਨ ਦੇ ਘਰ ਇਹਨਾਂ ਨੇ ਜਨਮ ਲਿਆ, ਕਿਸਾਨ ਦੇ ਘਰ ਇਹ ਮਾਤਾ ਸਾਡੀ ਵਿਆਹ ਕੇ ਆਈ ਆ, ਪਰ ਪੈਲੀ ਬੰਨਾ ਇਹਨਾਂ ਦਾ ਬਿਲਕੁਲ ਨਹੀਂ ਹੈਗਾ। ਸੋ ਇਹੋ ਜਿਹੇ ਜਿਹੜੇ ਪਰਿਵਾਰ ਨੇ, ਇਹਨਾਂ ਦੀ ਬਾਂਹ ਜ਼ਰੂਰ ਫੜਨੀ ਚਾਹੀਦੀ ਆ। ਮੈਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਾਨੀ ਸੱਜਣਾਂ ਨੂੰ ਅਤੇ ਆਪਣੇ ਵੀਰਾਂ ਭੈਣਾਂ ਨੂੰ ਬੇਨਤੀ ਕਰਾਂਗੀ ਕਿ ਇਸ ਭੈਣ ਦੀ ਜ਼ਰੂਰ ਮਦਦ ਕੀਤੀ ਜਾਏ। ਇਹਨਾਂ ਦਾ ਫੋਨ ਨੰਬਰ ਮੇਰੇ ਕੋਲ ਆ, ਜਿਹੜਾ ਕਿ ਇਹ ਨਹੀਂ ਬੋਲ ਸਕਦੇ। ਮੈਂ ਸਕਰੀਨ ਤੇ ਫੋਨ ਨੰਬਰ ਬੋਲਣ ਜਾ ਰਹੀ ਹਾਂ, 97798 16708। ਇੱਕ ਵਾਰੀ ਫੇਰ ਬੋਲਾਂਗੀ, 97798 16708। ਇਹ ਇਹਨਾਂ ਦਾ ਫੋਨ ਨੰਬਰ ਹੈ। ਜਿਸ ਵੀ ਕਿਸੇ ਵੀਰ ਭੈਣ ਨੇ ਇਹਨਾਂ ਦੇ ਨਾਲ ਸੰਪਰਕ ਕਰਨਾ ਹੋਏ, ਉਹ ਇਹਨਾਂ ਨੂੰ ਫੋਨ ਕਰ ਸਕਦਾ ਹੈ। ਜੇ ਇਹਨਾਂ ਦਾ ਨੰਬਰ ਨਾ ਲੱਗੇ ਤੇ ਤੁਸੀਂ ਸਾਡੀ ਟੀਮ ਨਾਲ ਵੀ ਸੰਪਰਕ ਕਰ ਸਕਦੇ ਹੋ, ਅਸੀਂ ਤੁਹਾਨੂੰ ਇਹਨਾਂ ਦੇ ਕੋਲ ਪਹੁੰਚਦਾ ਕਰ ਦਾਂਗੇ। ਸੋ ਜਿਹੜੇ ਭੈਣ ਜੀ ਸਾਨੂੰ ਲੈ ਕੇ ਆਏ ਨੇ ਇਹਨਾਂ ਦੇ ਕੋਲ, ਇਹਨਾਂ ਦੇ ਹਾਲਾਤ ਉਹਨਾਂ ਨੇ ਸਾਨੂੰ ਦੱਸੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਉਹ ਵੀ ਸਾਡੇ ਨਾਲ ਇੱਥੇ ਮੌਜੂਦ ਨੇ, ਉਹ ਵੀ ਦੱਸਣਗੇ ਵੀ ਇਹਨਾਂ ਦੇ ਹਾਲਾਤ ਕੀ ਨੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਭੈਣ ਜੀ ਤੁਹਾਡਾ?
ਮੇਰਾ ਕਸ਼ਮੀਰ ਕੌਰ ਜੀ।
ਭੈਣ ਜੀ, ਇਹਨਾਂ ਦੇ ਹਾਲਾਤ ਅਸੀਂ ਵੇਖ ਚੁੱਕੇ ਹਾਂ, ਕੈਮਰਾ ਦਿਖਾਏਗਾ ਕਿ ਇਹਨਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ, ਮਕਾਨ ਦੀ ਖਸਤਾ ਹਾਲਤ ਆ, ਦਿਹਾੜੀ ਦੱਪਾ ਕਰਦੇ ਨੇ ਔਰ ਗੁਰਦੁਆਰਾ ਸਾਹਿਬ ਤੋਂ ਇਹ ਰੋਟੀ ਖਾ ਰਹੇ ਨੇ ਦੋਵੇਂ ਟਾਈਮ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ? ਤੁਸੀਂ ਸਾਨੂੰ ਬੁਲਾਇਆ ਇੱਥੇ, ਤੁਸੀਂ ਇਹਨਾਂ ਦੇ ਹਾਲਾਤ ਵੇਖ ਕੇ ਸਾਨੂੰ ਬੁਲਾਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਹਾਲਾਤ ਤੇ ਮੈਡਮ ਜੀ ਬਹੁਤ ਮਾੜੇ ਨੇ ਤੇ ਮੈਂ ਵੀ ਆਈ ਸੀ ਇੱਕ ਦਿਨ ਇਹਨਾਂ ਦੇ ਕੋਲ ਤੇ ਮੈਂ ਆਣ ਕੇ ਵੇਖਿਆ ਤੇ ਬਹੁਤ ਮਾੜਾ ਹਾਲ ਆ। ਤੇ ਮੈਂ ਤੇ ਇਹੋ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਤੇ ਮੈਂ ਇਹਨਾਂ ਦੀ ਮਦਦ ਵਾਸਤੇ ਤੁਹਾਡੇ ਤੱਕ ਪਹੁੰਚ ਕੀਤੀ ਵੀ ਹੋਰ ਕੋਈ ਇਹਨਾਂ ਦਾ ਆਸਰਾ ਨਹੀਂ ਜੇ। ਤੇ ਭੈਣ ਭਰਾਵਾਂ ਦੇ ਆਸਰੇ ਦੇ ਨਾਲ ਚਲੋ ਜਿੰਨੇ ਜੋਗੇ ਵੀ ਆ ਇਹਨਾਂ ਦੇ ਛੱਤ ਪਾ ਦੇਣ ਤੇ ਇਹ ਵੀ ਆਪਣੇ ਘਰ 'ਚ ਬਹਿ ਸਕਣ।
ਭੈਣ ਜੀ, ਜਿੱਦਾਂ ਕਿ ਹੁਣ ਆਮ ਹੀ ਸਰਕਾਰ ਨੇ ਵੀ ਮੁਹਿੰਮ ਚਲਾਈ ਹੋਈ ਆ ਪੱਕੇ ਕੋਠਿਆਂ ਦੀ, ਕੀ ਕਦੀ ਤੁਸੀਂ ਜਾਂ ਇਹਨਾਂ ਨੇ ਕੋਸ਼ਿਸ਼ ਨਹੀਂ ਕੀਤੀ ਕਿ ਉਹ ਪੱਕੇ ਕੋਠਿਆਂ ਦੇ ਫਾਰਮ ਭਰੀਏ ਜਾਂ ਜਿੱਦਾਂ ਗੌਰਮੈਂਟ ਵੱਲੋਂ ਸਹੂਲਤਾਂ ਮਿਲ ਰਹੀਆਂ, ਉਹ ਕੋਸ਼ਿਸ਼ ਨਹੀਂ ਕੀਤੀ?
ਇਹਨਾਂ ਨੇ ਵਿਚਾਰੀ ਨੇ ਕੋਸ਼ਿਸ਼ ਕੀਤੀ ਬਥੇਰੀ, ਪਰ ਇਹਦੀ ਨਹੀਂ ਜੇ ਕੋਈ ਵੀ ਸੁਣਦਾ ਨਹੀਂ ਜੇ, ਕੋਈ ਸਰਪੰਚ ਨਹੀਂ, ਕੋਈ ਨਹੀਂ, ਕਦੀ ਕਿਸੇ ਨੇ ਆਣ ਕੇ ਵੇਖਿਆ ਨਹੀਂ। ਮੈਂ ਹੁਣ ਬਟਾਲੇ ਤੋਂ ਆਈ ਤੇ ਆਣ ਕੇ ਇੱਥੇ ਹਾਲ ਚਾਲ ਵੇਖਿਆ ਇਹਨਾਂ ਦਾ ਤੇ ਮੰਦੇ ਹਾਲ ਆ। ਤੇ ਸਰਪੰਚ ਨੇ ਕਦੀ ਆਣ ਕੇ ਵੇਖਿਆ ਨਹੀਂ ਆ ਵੀ ਇਹ ਕਿੱਥੇ ਰਹਿੰਦੇ ਆ, ਕਿੱਥੇ ਸੌਂਦੇ ਆ, ਕੀ ਕਰਦੇ ਆ, ਘਰੋਂ ਬੇਘਰ ਹੋਏ ਆ। ਤੇ ਤੁਸੀਂ ਵੇਖ ਹੀ ਲਿਆ, ਬਾਕੀ ਤੇ ਹਾਲਾਤ ਹੀ ਦੱਸਣ ਡੇ ਨੇ।
ਸੋ ਇਹ ਸਨ ਜੀ ਸਾਡੇ ਭੈਣ ਜੀ ਜਿਹੜੇ ਬਟਾਲੇ ਤੋਂ ਚੱਲ ਕੇ ਆਏ ਨੇ। ਇਹਨਾਂ ਨੇ ਸਾਨੂੰ ਬੁਲਾਇਆ, ਇਹਨਾਂ ਵੀ ਦੱਸਿਆ ਕਿ ਇਹਨਾਂ ਦੀ ਹਾਲਤ ਬਹੁਤ ਬੱਤਰ ਹੈ। ਅਸੀਂ ਵੀ ਉਹਨਾਂ ਨੂੰ ਗੁਹਾਰ ਲਗਾਵਾਂਗੇ ਕਿ ਜਿੱਥੇ ਹੜ੍ਹ ਆਏ ਨੇ, ਹੜ੍ਹ ਪੀੜਤਾਂ ਦੀ ਤੁਸੀਂ ਬਹੁਤ ਮਦਦ ਕਰ ਰਹੇ ਹੋ, ਬਹੁਤ ਸ਼ਲਾਘਾਯੋਗ ਕੰਮ ਕਰ ਰਹੇ ਹੋ, ਪਰ ਇਹੋ ਜਿਹੇ ਪਰਿਵਾਰ ਦੀ, ਇਹੋ ਜਿਹੇ ਬਜ਼ੁਰਗ ਜੋੜੇ ਦੀ ਬਾਂਹ ਫੜਨਾ ਵੀ ਇੱਕ ਪੁੰਨ ਦਾ ਕੰਮ ਆ। ਇਹਨਾਂ ਨੇ ਇਹ ਮੰਗ ਕੀਤੀ ਆ ਕਿ ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਸਿਰਫ ਸਾਡੇ ਸਿਰ 'ਤੇ ਛੱਤ ਪੈਣੀ ਚਾਹੀਦੀ ਹੈ। ਸੋ ਜ਼ਰੂਰ ਇਸ ਗੱਲ ਵੱਲ ਧਿਆਨ ਦੇ ਕੇ ਇਸ ਬਜ਼ੁਰਗ ਜੋੜੇ ਦੀ ਜ਼ਰੂਰ ਮਦਦ ਕੀਤੀ ਜਾਏ। ਦੇਖਦੇ ਰਹੋ ਚੈਨਲ The RN News.